ਦੁੱਖ ਕਈ ਰੂਪਾਂ ਚ ਆਉਂਦਾ, ਪਰ ਪੀੜ ਇੱਕੋ ਜਿਹੀ ਹੁੰਦੀ ਹੈ। ਕਈ ਰੂਪ ਨੇ, ਬਿਮਾਰੀ ਦੇ ਰੂਪ ਚ ਆਉਂਦਾ ਹੈ, ਸੰਤਾਨ ਦੇ ਕਰਕੇ ਆ ਜਾਂਦਾ ਹੈ, ਵਿਰੋਧੀਆਂ ਕਰਕੇ ਆ ਜਾਂਦਾ ਹੈ, ਕਈ ਵਾਰੀ ਆਪਣੀ ਜ਼ਿੰਦਗੀ 'ਚ ਕੀਤੇ ਹੋਏ ਮਾੜੇ ਪਾਪ ਕਰਮਾਂ ਕਰਕੇ ਵੀ ਆ ਜਾਂਦਾ ਹੈ। ਜਿਹੜੀ ਚੀਜ਼ ਮੇਰੇ ਮਨ ਨੂੰ ਸਵੀਕਾਰ ਨਾ ਹੋਵੇ ਪਿਆਰਿਓ, ਉਹ ਦੁੱਖ ਹੈ। ਜਿਹੜੀ ਸਵੀਕਾਰ ਕਰ ਲਾਂ, ਉਹ ਸੁੱਖ ਹੈ। ਜਿਹੜਾ ਮੇਰੇ ਲਈ ਦੁੱਖ ਹੈ, ਉਹ ਦੂਜੇ ਲਈ ਸੁੱਖ ਹੋ ਸਕਦਾ ਹੈ। ਇਸ ਦੁਨੀਆ ਵਿੱਚ ਜਿੰਨੇ ਡਿਪਰੈਸ਼ਨ 'ਚ ਗਏ ਆ ਨਾ, ਅੱਧੇ ਜ਼ਿਆਦੇ ਆਪਣੇ ਘਰਾਂ ਕਰਕੇ ਨਹੀਂ, ਦੂਜਿਆਂ ਦੇ ਸੁੱਖ ਕਰਕੇ ਕਮਲੇ ਹੋ ਗਏ ਆ ਵੀ ਰੱਬ ਨੇ ਇਹਨਾਂ ਨੂੰ ਕੀ ਸੁੱਖ ਦੇ ਦਿੱਤਾ। ਪਰ ਮੈਂ ਇੱਕ ਬੇਨਤੀ ਕਰਾਂ, ਦੂਜੇ ਦੇ ਦੁੱਖ ਨੂੰ ਕਦੀ ਮਜ਼ਾਕ ਨਾ ਉਡਾਓ, ਰੱਬ ਤੁਹਾਡੇ ਦੁੱਖ ਕੱਟਣੇ ਸ਼ੁਰੂ ਕਰ ਦਿੰਦਾ। ਕਿਸੇ ਬੰਦੇ ਤੇ ਦੁੱਖ ਆ ਜਾਏ, ਅੱਤ ਦੇ ਵਿਰੋਧੀ ਤੇ ਵੀ ਆ ਜਾਏ, ਹੱਥ ਜੋੜ ਬੇਨਤੀ, ਕਦੀ ਮਜ਼ਾਕ ਨਾ ਉਡਾਇਓ, ਰੱਬ ਅੱਗੇ ਅਰਦਾਸ ਕਰਿਓ, ਉਹਦਾ ਭਲਾ ਹੋ ਜਾਏ। ਬਹੁਤ ਸਾਰੇ ਲੋਕ ਨੇ ਜਿਹੜੇ ਹਿਰਦੇ ਦੇ ਨਿਰਮਲ ਆ, ਦੁਖੀ ਨੇ, ਪਰ ਉਹ ਕਿਸੇ ਨਾਲ ਸ਼ੇਅਰ ਨਹੀਂ ਕਰ ਸਕਦੇ, ਲੋਕ ਪੱਥਰ ਦਿਲ ਨੇ। ਦੁੱਖਾਂ ਨੂੰ ਦੂਰ ਕਰਨ ਵਾਲਾ, ਦੁੱਖਾਂ ਦਾ ਖਾਤਮਾ ਕਰਨ ਵਾਲਾ ਕੌਣ ਹੈ ਜੀ? ਪਰਮਾਤਮਾ ਦਾ ਨਾਮ। ਦੁੱਖ ਵਿੱਚ ਵਿਰੋਧੀ ਭੁੱਲ ਗਏ, ਜਦੋਂ ਦੁੱਖ ਆਇਆ ਕਾਹਦੀ ਈਰਖਾ ਰਹਿ ਗਈ? ਦੁੱਖ ਵਿੱਚ ਵਾਸ਼ਨਾ ਭੁੱਲ ਜਾਂਦੀ ਹੈ। ਸੱਚੀ ਜੇ ਕਾਮ ਕ੍ਰੋਧ ਜਿਹੜੀ ਵਾਸ਼ਨਾ ਹੈ ਨਾ, ਇਹ ਦੁੱਖ 'ਚ ਭੁੱਲ ਜਾਂਦੀ ਹੈ। ਵੈਰੀ ਭੁੱਲ ਜਾਂਦੇ ਨੇ। ਦੁੱਖ ਵਿੱਚ ਬੰਦਾ ਕਹਿੰਦਾ, ਚਲੋ ਉਹਨਾਂ ਦੇ ਤਰਲਾ ਮਾਰ ਲਓ। ਇਹਦਾ ਮਤਲਬ ਹੋ ਗਿਆ ਕਿ ਦੁੱਖ ਨੇ ਸੁਰਤ ਬੜੀ ਨਿਰਮਲ ਕਰ ਦਿੱਤੀ। ਨਾਮ ਵਿੱਚ ਇੰਨੀ ਤਾਕਤ ਹੈ, ਦੁੱਖ ਕੱਟ ਵੀ ਦਿੰਦਾ ਤੇ ਦੁੱਖ ਹੰਢਾਉਣ ਦੀ ਤਾਕਤ ਵੀ ਦੇ ਦਿੰਦਾ। ਕੋਈ ਸਹਾਰਾ ਨਾ ਰਹੇ। ਮੇਰਾ ਗੁਰੂ ਅਰਜਨ ਦੇਵ ਕਹਿੰਦਾ, ਘਬਰਾਈਂ ਨਾ। ਗੁਰੂ ਤੇਗ ਬਹਾਦਰ ਕਹਿੰਦਾ, ਘਬਰਾ ਨਾ, ਕੀ ਕਰ? ਮਹਾਰਾਜ ਕਹਿੰਦੇ, ਸਭੋ ਭੱਜੈ ਆਸਰਾ, ਚੂਕੈ ਸਭ ਅਸਰਾਉ, ਚਿੱਤ ਆਵੈ ਓਸ ਪਾਰ ਬ੍ਰਹਮ, ਲੱਗੈ ਨਾ ਤੱਤੀ ਵਾਉ। ਇਹ ਬੰਦੇ ਤੈਨੂੰ ਰੱਖ ਦੇ, ਤੂੰ ਨਾਮ ਕੋਲ ਚਲਾ ਜਾ, ਨਾਮ ਤੈਨੂੰ ਤੱਤੀ ਹਵਾ।